ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਿਤਾਬ ਬਾਰੇ ਜੋ ਸਿਰਫ 59 ਸਕਿੰਟ ਵਿੱਚ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਵਿਸ਼ਵ ਪ੍ਰਸਿੱਧ ਮਨੋਵਿਗਿਆਨੀ ਵੱਲੋਂ ਲਿਖੀ ਗਈ ਇਹ ਕਿਤਾਬ ਇੱਕ ਕ੍ਰੀਏਟਿਵ ਰੈਵੋਲੂਸ਼ਨ ਹੈ ਜੋ ਰਵਾਇਤੀ ਸੈਲਫ ਹੈਲਪ BOOKS ਨੂੰ ਚੁਣੌਤੀ ਦਿੰਦੀ ਹੈ ਅਤੇ ਪ੍ਰੈਕਟੀਕਲ Life Hacks ਮੁਹੱਈਆ ਕਰਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਸਿਰਫ 1 ਮਿੰਟ ਵਿੱਚ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿੰਨੇ ਵੱਡੇ ਬਦਲਾਅ ਕਰ ਸਕਦੇ ਹੋ? ਇਹ ਸਮਾਂ ਸੁਣਨ ਵਿੱਚ ਬਹੁਤ ਥੋੜ੍ਹਾ ਲੱਗ ਸਕਦਾ ਹੈ, ਪਰ ਅਸਲ ਵਿੱਚ ਇਹ ਕਾਫੀ ਅਮੇਜ਼ਿੰਗ ਹੈ ਕਿ ਕੇਵਲ 60 ਸਕਿੰਟਾਂ ਵਿੱਚ ਅਸੀਂ ਕਿੰਨੇ ਕੰਮ ਨਿਪਟਾ ਸਕਦੇ ਹਾਂ। ਇੱਕ ਉਦਾਹਰਨ ਦੇ ਤੌਰ ਤੇ ਸਵੇਰੇ ਆਪਣਾ ਬਿਸਤਰਾ ਬਣਾਉਣਾ ਸਿਰਫ 1 ਮਿੰਟ ਲੈਂਦਾ ਹੈ, ਪਰ ਇਹ ਤੁਹਾਡੇ ਬੈੱਡਰੂਮ ਦੀ ਸ਼ੋਭਾ ਵਧਾ ਦਿੰਦਾ ਹੈ। ਬਾਥਰੂਮ ਦਾ ਸ਼ੀਸ਼ਾ ਸਾਫ਼ ਕਰਨਾ, ਆਪਣੇ ਨਖੂਨ ਕੱਟਣ ਜਾਂ ਘਰ ਦੀ ਥੋੜ੍ਹੀ ਬਹੁਤ ਸਫਾਈ ਕਰਨਾ, ਇਹ ਸਭ ਨਾਨ ਇੰਪੋਰਟੈਂਟ ਕੰਮ ਜਾਪਦੇ ਹਨ, ਪਰ ਇਹ ਤੁਹਾਡੇ ਮਨੋਵਿਗਿਆਨਕ ਸਿਹਤ ਤੇ ਬਹੁਤ ਵਧੀਆ ਅਸਰ ਪਾਉਂਦੇ ਹਨ। ਖਾਣਾ ਗਰਮ ਕਰਨਾ, ਮੋਬਾਈਲ ਚਾਰਜ ਤੇ ਲਗਾਉਣਾ ਜਾਂ ਕਿਸੇ ਪਿਆਰੇ ਨੂੰ ਇੱਕ ਛੋਟਾ ਮੈਸੇਜ ਭੇਜਣਾ, ਇਹ ਉਹਨਾਂ 40 ਛੋਟੇ-ਛੋਟੇ ਟਾਸਕਸ ਵਿੱਚੋਂ ਕੁਝ ਹਨ ਜੋ ਤੁਸੀਂ 1 ਮਿੰਟ ਵਿੱਚ ਕਰ ਸਕਦੇ ਹੋ ਅਤੇ ਆਪਣੀ ਜ਼ਿੰਦਗੀ 'ਚ ਪਾਜ਼ਿਟਿਵ ਬਦਲਾਅ ਲਿਆ ਸਕਦੇ ਹੋ। ਅਗਲੀ ਵਾਰ ਜਦੋਂ ਵੀ ਤੁਹਾਡੇ ਕੋਲ ਫਾਲਤੂ ਸਮਾਂ ਹੋਵੇ ਤਾਂ ਇਹਨਾਂ ਛੋਟੇ-ਛੋਟੇ ਕੰਮਾਂ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰੋ। ਇਹ ਨਾ ਸਿਰਫ ਤੁਹਾਡੀ ਕੰਮ ਕਰਨ ਦੀ ਲਿਸਟ ਛੋਟੀ ਕਰਦੇ ਹਨ, ਸਗੋਂ ਤੁਹਾਡੀ ਜ਼ਿੰਦਗੀ ਨੂੰ ਹੋਰ ਖੁਸ਼ਹਾਲ ਅਤੇ ਸੰਤੋਸ਼ਜਨਕ ਵੀ ਬਣਾਉਂਦੇ ਹਨ। 59 ਸਕਿੰਟਸ ਕਿਤਾਬ, ਜਿਸ ਨੂੰ ਰਿਚਰਡ ਵਾਈਜ਼ਮੈਨ ਨੇ ਲਿਖਿਆ ਹੈ, ਸਿਰਫ ਛੋਟੇ-ਛੋਟੇ ਕੰਮਾਂ ਦੀ ਲਿਸਟ ਨਹੀਂ ਦਿੰਦੀ, ਬਲਕਿ ਇਹ ਡੂੰਘੇ ਮਾਨਸਿਕ ਸੰਕਲਪਾਂ ਤੇ ਰੋਸ਼ਨੀ ਪਾਉਂਦੀ ਹੈ। ਇਹ ਕਿਤਾਬ ਵਿਅਕਤੀਗਤ ਵਿਕਾਸ ਅਤੇ ਮਨੋਵਿਗਿਆਨਕ ਤੱਥਾਂ ਨੂੰ ਸਿੱਧਾ ਜੀਵਨ ਵਿੱਚ ਲਾਗੂ ਕਰਨ ਵਿੱਚ ਮਦਦ ਕਰਦੀ ਹੈ। ਜਿੱਥੇ ਮਨੋਵਿਗਿਆਨ ਦੀ ਡਿਗਰੀ ਹਾਸਲ ਕਰਨ ਅਤੇ ਕਲਾਸਰੂਮ ਵਿੱਚ ਇਹ ਗਿਆਨ ਸਿੱਖਣ ਲਈ ਸਾਲਾਂ ਲੱਗ ਸਕਦੇ ਹਨ, ਉੱਥੇ ਲੇਖਕ ਦੇ ਵਿਅਕਤੀਗਤ ਤਜਰਬਿਆਂ ਅਤੇ ਰਿਸਰਚ ਰਾਹੀਂ ਤੁਸੀਂ ਕੁਝ ਹੀ ਮਿੰਟਾਂ ਵਿੱਚ ਇਹ ਜ਼ਰੂਰੀ ਗਿਆਨ ਪ੍ਰਾਪਤ ਕਰ ਸਕਦੇ ਹੋ। ਇਹ ਤੁਰੰਤ ਲਾਗੂ ਕੀਤੇ ਜਾ ਸਕਣ ਵਾਲੇ ਤਰੀਕੇ ਪੇਸ਼ ਕਰਦੀ ਹੈ ਜੋ ਤੁਹਾਡੀ ਜੀਵਨ ਸ਼ੈਲੀ 'ਚ ਆਸਾਨੀ ਨਾਲ ਬਦਲਾਅ ਕਰ ਸਕਦੇ ਹਨ। ਕਿਤਾਬ ਵਿੱਚ ਪਹਿਲੀ ਝਲਕ 'ਚ ਚੰਗਾ ਪ੍ਰਭਾਵ ਛੱਡਣ ਦੇ ਮਹੱਤਵ ਨੂੰ ਵੀ ਉਭਾਰਿਆ ਗਿਆ ਹੈ। ਪੋਜ਼ਿਟਿਵ ਬਾਡੀ ਲੈਂਗੁਏਜ ਕਿਸੇ ਵਿਅਕਤੀ ਦੀ ਇਨੀਸ਼ੀਅਲ ਪਰਸੈਪਸ਼ਨ ਨੂੰ ਬਿਹਤਰ ਬਣਾਉਣ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਉਂਦੀ ਹੈ। ਉਦਾਹਰਨ ਵਜੋਂ, ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਆਈ ਕੰਟੈਕਟ ਬਣਾਈ ਰੱਖਣੀ ਚਾਹੀਦੀ ਹੈ, ਪਰ ਜ਼ਰੂਰਤ ਤੋਂ ਵੱਧ ਘੂਰਨਾ ਲੋਕਾਂ ਨੂੰ ਅਣਪਸੰਦ ਹੋ ਸਕਦਾ ਹੈ। ਇਸੇ ਤਰ੍ਹਾਂ ਜਦੋਂ ਕੋਈ ਵਿਅਕਤੀ ਆਪਣੇ ਹੱਥ ਮੋੜ ਕੇ ਖੜ੍ਹਾ ਹੁੰਦਾ ਹੈ ਜਾਂ ਅੱਖਾਂ ਘੁਮਾਉਂਦਾ ਹੈ ਤਾਂ ਇਹ ਇਮੋਸ਼ਨਲ ਦੂਰੀ ਦਰਸਾਉਂਦਾ ਹੈ। ਲੇਖਕ ਇਹ ਸਮਝਾਉਂਦਾ ਹੈ ਕਿ ਤੁਸੀਂ ਆਪਣੀ ਬਾਡੀ ਲੈਂਗੁਏਜ ਰਾਹੀਂ ਹੋਰ ਸਮਰਪਿਤ, ਸਮਝਦਾਰ ਅਤੇ ਪਹੁੰਚਯੋਗ ਲੱਗ ਸਕਦੇ ਹੋ, ਜੋ ਤੁਹਾਡੀਆਂ ਸੰਬੰਧਾਂ ਅਤੇ ਪਿਆਰ ਮੁਹੱਬਤ ਭਰੀ ਗੱਲਬਾਤ ਵਿੱਚ ਨਿੱਜੀ ਸੁਧਾਰ ਲਿਆਉਣ ਵਿੱਚ ਮਦਦ ਕਰ ਸਕਦੀ ਹੈ। ਇੰਟਰਵਿਊ ਦੌਰਾਨ ਸਿਰਫ ਸਹੀ ਯੋਗਤਾਵਾਂ ਅਤੇ ਹੁਨਰ ਹੀ ਕਾਫੀ ਨਹੀਂ ਹੁੰਦੇ, ਬਲਕਿ ਪਾਜ਼ਿਟਿਵ ਬਾਡੀ ਲੈਂਗੁਏਜ ਵੀ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਇੱਕ ਖੁੱਲ੍ਹਾ ਵਿਵਹਾਰ, ਆਈ ਕੰਟੈਕਟ ਅਤੇ ਆਤਮ ਵਿਸ਼ਵਾਸ ਤੁਹਾਡੇ ਇੰਟਰਵਿਊਅਰ ਤੇ ਇੱਕ ਲਾਸਟਿੰਗ ਪ੍ਰਭਾਵ ਛੱਡ ਸਕਦੇ ਹਨ, ਜਿਸ ਨਾਲ ਤੁਹਾਡੀ ਜੋਬ ਹਾਸਲ ਕਰਨ ਦੀ ਸੰਭਾਵਨਾ ਵੱਧ ਜਾਂਦੀ ਹੈ। ਅਕਸਰ ਲੋਕ ਆਪਣੇ ਰੈਜ਼ਿਊਮੇ ਨੂੰ ਸੰਵਾਰਨ, ਨਵੇਂ ਕੋਰਸ ਕਰਨ ਅਤੇ ਵੱਧ ਤਜਰਬਾ ਜਮ੍ਹਾਂ ਕਰਨ ਵਿੱਚ ਧਿਆਨ ਦਿੰਦੇ ਹਨ, ਪਰ ਲੇਖਕ ਦਾ ਮੰਨਣਾ ਹੈ ਕਿ ਸਫਲਤਾ ਜ਼ਿਆਦਾਤਰ ਤੁਹਾਡੀਆਂ ਯੋਗਤਾਵਾਂ ਤੋਂ ਵੱਧ ਤੁਹਾਡੀ ਪ੍ਰਸਤੁਤੀ ਤੇ ਨਿਰਭਰ ਕਰਦੀ ਹੈ। ਇਸ ਲਈ ਇੰਟਰਵਿਊ ਦੌਰਾਨ ਇੰਟਰਵਿਊਅਰ ਨਾਲ ਕਨੈਕਟ ਕਰਨਾ ਅਤੇ ਉਹਨਾਂ ਨੂੰ ਆਪਣੇ ਵਰਗਾ ਮਹਿਸੂਸ ਕਰਵਾਉਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ।
ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਨਵੇਂ ਵਿਅਕਤੀ ਨਾਲ ਮਿਲਦੇ ਹੋ ਤਾਂ ਖੁੱਲ੍ਹੀ ਅਤੇ ਆਮੰਤਰਣ ਭਰੀ ਬਾਡੀ ਲੈਂਗੁਏਜ ਤੁਹਾਡੇ ਸੰਪਰਕ ਨੂੰ ਵਧੀਆ ਬਣਾ ਸਕਦੀ ਹੈ। ਇੱਕ ਮਿੱਤਰ ਨਾਲ ਮਿਲਣ ਦੇ ਤਰੀਕੇ ਬਾਰੇ ਸੋਚੋ। ਜੇ ਉਹ ਗਰਮਜੋਸ਼ੀ ਨਾਲ ਮੁਸਕਰਾਉਂਦੀ ਹੋਵੇ, ਆਪਣੀਆਂ ਬਾਹਾਂ ਖੋਲ੍ਹ ਕੇ ਤੁਹਾਡਾ ਸਵਾਗਤ ਕਰੇ, ਤਾਂ ਤੁਹਾਨੂੰ ਉਸਦੇ ਵਾਤਾਵਰਣ ਦੀ ਖੁੱਲ੍ਹੇਪਨ ਦੀ ਭਾਵਨਾ ਮਹਿਸੂਸ ਹੁੰਦੀ ਹੈ। ਇਹੀ ਨਵੇਂ ਲੋਕਾਂ ਨਾਲ ਗੱਲਬਾਤ ਦੌਰਾਨ ਲਾਗੂ ਕਰਨਾ ਚਾਹੀਦਾ ਹੈ। ਬੰਦ ਬਾਡੀ ਲੈਂਗੁਏਜ, ਜਿਵੇਂ ਕਿ ਹੱਥ ਮੋੜ ਕੇ ਖੜ੍ਹੇ ਹੋਣਾ ਜਾਂ ਅੱਖਾਂ ਝੁਕਾਉਣਾ, ਤੁਹਾਡੀ ਅਣਮਨੁੱਖੀ ਅਤੇ ਗੁੱਸੇ ਵਾਲੀ ਛਾਪ ਛੱਡ ਸਕਦੀ ਹੈ। ਇਸ ਲਈ ਆਪਣੇ ਹੱਥ ਆਰਾਮ ਨਾਲ ਬਗਲ ਵਿੱਚ ਰੱਖੋ, ਆਈ ਕੰਟੈਕਟ ਬਣਾਓ ਅਤੇ ਇੱਕ ਆਤਮ ਵਿਸ਼ਵਾਸ ਭਰੀ ਮੁਸਕਾਨ ਰੱਖੋ ਤਾਂ ਜੋ ਤੁਸੀਂ ਬਿਹਤਰ ਸੰਬੰਧ ਅਤੇ ਪ੍ਰਭਾਵਸ਼ਾਲੀ ਸੰਪਰਕ ਬਣਾ ਸਕੋ। ਜਦੋਂ ਤੁਸੀਂ ਖੁੱਲ੍ਹੇ ਅਤੇ ਆਮੰਤਰਣ ਭਾਵਨਾ ਵਾਲੇ ਢੰਗ ਨਾਲ ਕਿਸੇ ਨਾਲ ਗੱਲਬਾਤ ਕਰਦੇ ਹੋ, ਤਾਂ ਤੁਸੀਂ ਨਾ ਸਿਰਫ ਆਪਣੇ ਆਪ ਨਾਲ ਆਤਮ ਵਿਸ਼ਵਾਸ ਮਹਿਸੂਸ ਕਰਦੇ ਹੋ, ਬਲਕਿ ਦੂਜੇ ਵਿਅਕਤੀ ਨੂੰ ਵੀ ਮਹੱਤਵਪੂਰਨ ਮਹਿਸੂਸ ਕਰਵਾਉਂਦੇ ਹੋ। ਇਹ ਦੋਸਤੀ ਭਰੇ ਅਤੇ ਆਰਾਮਦਾਇਕ ਵਾਤਾਵਰਣ ਨੂੰ ਪ੍ਰੋਤਸਾਹਿਤ ਕਰਦਾ ਹੈ, ਜਿਸ ਨਾਲ ਲੋਕ ਤੁਹਾਡੇ ਨਾਲ ਹੋਰ ਖੁੱਲ੍ਹ ਕੇ ਗੱਲ ਕਰ ਸਕਦੇ ਹਨ। ਇੱਕ ਅਧਿਐਨ ਵਿੱਚ ਪਾਇਆ ਗਿਆ ਕਿ ਗੱਲਬਾਤ ਦੌਰਾਨ ਆਈ ਕੰਟੈਕਟ ਬਣਾਈ ਰੱਖਣਾ ਤੁਹਾਡੀ ਬੁੱਧੀਮਾਨ ਅਤੇ ਆਤਮ ਵਿਸ਼ਵਾਸੀ ਵਿਅਕਤੀ ਵਜੋਂ ਛਾਪ ਛੱਡਣ ਵਿੱਚ ਮਦਦ ਕਰਦਾ ਹੈ। ਚਸ਼ਮਾ ਪਹਿਨਣ ਨਾਲ ਵੀ ਇੱਕ ਵਿਅਕਤੀ ਹੁਸ਼ਿਆਰ ਦਿਸਦਾ ਹੈ, ਕਿਉਂਕਿ ਇਹ ਉੱਚ ਬੁੱਧੀਮਾਨਤਾ ਦਾ ਸੰਕੇਤ ਦਿੰਦਾ ਹੈ। ਕਿਸੇ ਨਵੇਂ ਵਿਅਕਤੀ ਨਾਲ ਗੱਲਬਾਤ ਸ਼ੁਰੂ ਕਰਨਾ ਅਕਸਰ ਔਖਾ ਮਹਿਸੂਸ ਹੋ ਸਕਦਾ ਹੈ, ਪਰ ਸਧਾਰਨ ਹਸਤੀ, ਦੋਸਤੀ ਭਰੀ ਸ਼ੁਰੂਆਤ ਅਤੇ ਆਪਣਾ ਨਾਮ ਦੱਸਣ ਨਾਲ ਤੁਸੀਂ ਗੱਲਬਾਤ ਨੂੰ ਆਸਾਨ ਬਣਾ ਸਕਦੇ ਹੋ। ਦੂਜੇ ਵਿਅਕਤੀ ਦਾ ਨਾਮ ਯਾਦ ਰੱਖਣਾ ਅਤੇ ਉਹਨਾਂ ਦੇ ਵਿਚਾਰਾਂ 'ਚ ਦਿਲਚਸਪੀ ਵਿਖਾਉਣਾ ਸੰਬੰਧਾਂ ਨੂੰ ਹੋਰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ। ਇਹ ਮੁੱਢਲੀਆਂ ਸਟ੍ਰੈਟਜੀਆਂ ਇੱਕ ਮਿੰਟ ਦੇ ਅੰਦਰ ਹੀ ਤੁਹਾਡੀ ਸ਼ਖਸੀਅਤ ਤੇ ਇੱਕ ਪਾਜ਼ੀਟਿਵ ਪ੍ਰਭਾਵ ਛੱਡ ਸਕਦੀਆਂ ਹਨ। ਸੰਤੁਲਿਤ ਅਤੇ ਅਧਿਕਾਰਤ ਸੰਬੰਧ ਸਾਡੀ ਜੀਵਨ ਦੀ ਸਫਲਤਾ ਲਈ ਬੇਹੱਦ ਮਹੱਤਵਪੂਰਨ ਹਨ, ਕਿਉਂਕਿ ਇਹ ਸਾਡੀ ਨਿੱਜੀ ਅਤੇ ਪੇਸ਼ਾਵਰ ਉੱਨਤੀ ਦੀ ਮਜ਼ਬੂਤ ਨੀਂਹ ਰੱਖਦੇ ਹਨ। ਲੇਖਕ ਇਸ ਗੱਲ ਤੇ ਜ਼ੋਰ ਦਿੰਦੇ ਹਨ ਕਿ ਮਨੁੱਖੀ ਜੀਵਨ ਵਿੱਚ ਸਮਾਜਿਕ ਸੰਬੰਧ ਬਹੁਤ ਮਹੱਤਵਪੂਰਨ ਹਨ। ਅਸੀਂ ਇਕੱਲੇ ਜੀਣ ਲਈ ਨਹੀਂ ਬਣੇ, ਸਗੋਂ ਦੂਜਿਆਂ ਨਾਲ ਜੁੜਨਾ, ਆਪਣੇ ਭਾਵਨਾਵਾਂ ਨੂੰ ਸਾਂਝਾ ਕਰਨਾ ਅਤੇ ਗਹਿਰੀਆਂ ਸੰਬੰਧਾਂ ਨੂੰ ਵਿਕਸਿਤ ਕਰਨਾ ਸਾਡੇ ਖੁਸ਼ਹਾਲ ਜੀਵਨ ਲਈ ਲਾਜ਼ਮੀ ਹੈ। ਅਸਲ ਤੌਰ ਤੇ ਕਿਸੇ ਨਾਲ ਖੁੱਲ੍ਹ ਕੇ ਗੱਲਬਾਤ ਕਰਨਾ, ਆਪਣੀਆਂ ਨੁਕਸਾਂ ਨੂੰ ਸਵੀਕਾਰ ਕਰਨਾ ਅਤੇ ਸੰਰਚਨਾਤਮਕ ਆਲੋਚਨਾ ਲਈ ਤਿਆਰ ਰਹਿਣਾ ਵਿਕਾਸ ਦੀ ਵਧੀਆ ਯੋਜਨਾ ਬਣ ਸਕਦੀ ਹੈ। ਜੇਕਰ ਅਸੀਂ ਆਪਣੀਆਂ ਖਾਮੀਆਂ ਨੂੰ ਮੰਨਣ ਤੋਂ ਡਰਦੇ ਰਹਿੰਦੇ ਹਾਂ, ਤਾਂ ਅਸੀਂ ਕਦੇ ਵੀ ਆਪਣੇ ਆਪ ਨੂੰ ਬਿਹਤਰ ਨਹੀਂ ਬਣਾ ਸਕਦੇ। ਸਹੀ ਮਤਲਬ ਨਾਲ ਦਿੱਤੀ ਗਈ ਆਲੋਚਨਾ, ਜੋ ਸਾਨੂੰ ਤੋੜਨ ਦੀ ਬਜਾਏ ਸਵੈ ਸੁਧਾਰ ਦੀ ਰਾਹ ਦੇਵੇ, ਨੂੰ ਸਵੀਕਾਰ ਕਰਨਾ ਅਤੇ ਇਸ ਤੇ ਕੰਮ ਕਰਨਾ ਸਾਡੇ ਵਿਅਕਤੀਗਤ ਵਿਕਾਸ ਲਈ ਲਾਜ਼ਮੀ ਹੈ। ਲੇਖਕ ਇਹ ਵੀ ਦੱਸਦੇ ਹਨ ਕਿ ਨੇਤਾਵਾਂ ਅਤੇ ਉੱਚ ਪਦਾਂ ਤੇ ਬੈਠੇ ਲੋਕਾਂ ਨੂੰ ਵੀ ਹਮੇਸ਼ਾ ਸਲਾਹ ਅਤੇ ਸਹਿਯੋਗ ਦੀ ਲੋੜ ਹੁੰਦੀ ਹੈ। ਬਹੁਤ ਵਾਰ ਸ਼ਕਤੀਸ਼ਾਲੀ ਪਦ ਤੇ ਮੌਜੂਦ ਵਿਅਕਤੀਆਂ ਨੂੰ ਇਹ ਗਲਤਫਹਿਮੀ ਹੋ ਜਾਂਦੀ ਹੈ ਕਿ ਉਹਨਾਂ ਨੂੰ ਕਿਸੇ ਦੀ ਮਦਦ ਜਾਂ ਫੀਡਬੈਕ ਦੀ ਲੋੜ ਨਹੀਂ, ਪਰ ਅਸਲ ਵਿੱਚ ਹਰ ਕਿਸੇ ਨੂੰ ਕਦੇ ਨਾ ਕਦੇ ਗਾਈਡੈਂਸ ਅਤੇ ਸਮਰਥਨ ਦੀ ਜ਼ਰੂਰਤ ਪੈਂਦੀ ਹੈ। ਜਿਹੜੇ ਲੋਕ ਸਾਡੇ ਭਲੇ ਦੀ ਚਿੰਤਾ ਕਰਦੇ ਹਨ, ਉਹਨਾਂ ਦੀ ਸਲਾਹ ਨੂੰ ਹਮੇਸ਼ਾ ਇੱਜ਼ਤ ਦੇਣੀ ਚਾਹੀਦੀ ਹੈ। ਇਸ ਕਰਕੇ ਆਪਣੇ ਆਪ ਨੂੰ ਉਹਨਾਂ ਵਿਅਕਤੀਆਂ ਤੋਂ ਉੱਚਾ ਨਾ ਸਮਝੋ ਜੋ ਤੁਹਾਡੀ ਵਾਧੂ ਭਲਾਈ ਚਾਹੁੰਦੇ ਹਨ। ਆਪਣੇ ਆਤਮ ਸੰਬੰਧਾਂ ਅਤੇ ਸਮਾਜਿਕ ਇੰਟਰੈਕਸ਼ਨ ਨੂੰ ਮਜ਼ਬੂਤ ਬਣਾਉਣ ਲਈ ਆਪਣੇ ਆਸ-ਪਾਸ ਦੇ ਲੋਕਾਂ ਨਾਲ ਖੁੱਲ੍ਹ ਕੇ ਗੱਲ ਕਰੋ, ਸੰਰਚਨਾਤਮਕ ਆਲੋਚਨਾ ਤੋਂ ਨਾ ਡਰੋ ਅਤੇ ਹਮੇਸ਼ਾ ਨਵੇਂ ਵਿਕਾਸ ਦੀ ਲੋੜ ਮਹਿਸੂਸ ਕਰੋ।
ਕਈ ਵਾਰ ਉੱਚੇ ਅਹੁਦਿਆਂ ਤੇ ਬੈਠੇ ਵਿਅਕਤੀ ਇਹ ਸਮਝਦੇ ਹਨ ਕਿ ਉਹਨਾਂ ਨੂੰ ਆਪਣੀਆਂ ਕਮਜ਼ੋਰੀਆਂ ਜਾਂ ਅਸੁਰੱਖਿਆਵਾਂ ਨਹੀਂ ਦਿਖਾਉਣੀਆਂ ਚਾਹੀਦੀਆਂ, ਪਰ ਅਸਲਤਾ ਅਤੇ ਇਮਾਨਦਾਰੀ ਨੂੰ ਸਵੀਕਾਰ ਕਰਨਾ ਹੀ ਸਭ ਤੋਂ ਵਧੀਆ ਗੁਣ ਹੈ ਜੋ ਸੰਬੰਧਾਂ ਨੂੰ ਮਜ਼ਬੂਤ ਬਣਾਉਂਦਾ ਅਤੇ ਭਰੋਸੇ ਨੂੰ ਵਧਾਉਂਦਾ ਹੈ। ਇੱਕ ਨੇਤਾ ਨੂੰ ਪਾਵਰਫੁਲ ਜਾਂ ਬਿਲਕੁਲ ਤਰੁੱਟੀ ਰਹਿਤ ਹੋਣ ਦੀ ਦਿਖਾਵਟ ਕਰਨ ਦੀ ਬਜਾਏ ਆਪਣੀ ਅਸਲ ਹਸਤੀ ਤੇ ਧਿਆਨ ਦੇਣਾ ਚਾਹੀਦਾ ਹੈ। ਜਦੋਂ ਤੁਸੀਂ ਆਪਣੇ ਪ੍ਰਤੀ ਸੱਚੇ ਅਤੇ ਇਮਾਨਦਾਰ ਹੁੰਦੇ ਹੋ, ਤਾਂ ਇਹ ਹੋਰ ਲੋਕਾਂ ਨੂੰ ਵੀ ਆਤਮ ਵਿਸ਼ਵਾਸ ਅਤੇ ਖੁੱਲ੍ਹੇ ਦਿਲ ਨਾਲ ਸੰਚਾਰ ਕਰਨ ਲਈ ਉਤਸ਼ਾਹਿਤ ਕਰਦਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣੀ ਇਨਸਿਕਿਉਰਿਟੀ ਨੂੰ ਇੱਕ ਸ਼ਕਤੀਸ਼ਾਲੀ ਹਥਿਆਰ ਵਜੋਂ ਵਰਤ ਸਕਦੇ ਹੋ ਜੋ ਨਵੇਂ ਸੰਬੰਧਾਂ, ਸਹੀ ਸੰਚਾਰ ਅਤੇ ਇਮੋਸ਼ਨਲ ਵੈਲਬੀਇੰਗ ਨੂੰ ਉਤਸ਼ਾਹਿਤ ਕਰਦਾ ਹੈ। ਇੱਕ ਨੇਤਾਵਾਂ ਲਈ ਸਫਲਤਾ ਦਾ ਅਰਥ ਸਿਰਫ ਸ਼ਕਤੀ ਰੱਖਣ ਜਾਂ ਹਦਾਇਤਾਂ ਦੇਣ ਨਾਲ ਨਹੀਂ ਹੁੰਦਾ, ਸਗੋਂ ਇਹ ਉਹਨਾਂ ਦੀ ਸਮਰਥਨ, ਸਮਝ ਅਤੇ ਇਮਾਨਦਾਰੀ ਤੇ ਆਧਾਰਿਤ ਹੁੰਦਾ ਹੈ। ਇਹ ਜ਼ਰੂਰੀ ਨਹੀਂ ਕਿ ਇੱਕ ਲੀਡਰ ਹਮੇਸ਼ਾ ਹਰ ਪਰਿਸਥਿਤੀ ਨੂੰ ਬਿਹਤਰੀਨ ਢੰਗ ਨਾਲ ਹੱਲ ਕਰ ਸਕੇ, ਪਰ ਉਹ ਆਪਣੇ ਆਪ ਨੂੰ ਸੁਧਾਰਨ ਲਈ ਹੋਰ ਲੋਕਾਂ ਦੀ ਫੀਡਬੈਕ ਅਤੇ ਸਮਰਥਨ ਪ੍ਰਾਪਤ ਕਰ ਸਕਦੇ ਹਨ। ਆਪਣੀ ਇਨਐਕਸਪੀਰੀਅੰਸ ਜਾਂ ਨਵੇਂ ਚੈਲੰਜ ਨੂੰ ਸਵੀਕਾਰ ਕਰਨਾ ਕੋਈ ਕਮਜ਼ੋਰੀ ਨਹੀਂ, ਸਗੋਂ ਇੱਕ ਮਜ਼ਬੂਤੀ ਹੈ। ਇਸ ਲਈ ਸੰਰਚਨਾਤਮਕ ਆਲੋਚਨਾ ਪ੍ਰਤੀ ਸੰਵੇਦਨਸ਼ੀਲ ਹੋਣਾ, ਇਮਾਨਦਾਰ ਰਹਿਣਾ ਅਤੇ ਖੁੱਲ੍ਹੇ ਦਿਲ ਨਾਲ ਗੱਲ ਕਰਨਾ ਹਰ ਵਧੀਆ ਲੀਡਰ ਦੀ ਪਹਿਚਾਣ ਹੁੰਦੀ ਹੈ। ਫੀਡਬੈਕ ਨੂੰ ਸ਼ਾਲੀਨਤਾ ਨਾਲ ਸਵੀਕਾਰ ਕਰਨਾ ਅਤੇ ਨਵੇਂ ਗਿਆਨ ਨੂੰ ਪ੍ਰਾਪਤ ਕਰਨਾ ਵਿਕਾਸ ਲਈ ਬਹੁਤ ਜ਼ਰੂਰੀ ਹੈ। ਹਰ ਤਰ੍ਹਾਂ ਦੇ ਉੱਨਤੀਕਰਨ ਦੀ ਸ਼ੁਰੂਆਤ ਇਹ ਮੰਨਣ ਨਾਲ ਹੁੰਦੀ ਹੈ ਕਿ ਹਮੇਸ਼ਾ ਸੁਧਾਰ ਦੀ ਸੰਭਾਵਨਾ ਰਹਿੰਦੀ ਹੈ। ਲੇਖਕ ਦੀ ਰਿਸਰਚ ਦੱਸਦੀ ਹੈ ਕਿ ਸਿਰਫ ਸੋਚ ਵਿਚਲੇ ਇੱਕ ਸਧਾਰਨ ਬਦਲਾਅ ਨਾਲ ਵੀ ਵੱਡਾ ਅੰਤਰ ਆ ਸਕਦਾ ਹੈ। ਇਸ ਲਈ ਕੋਚ ਚਿੰਤਨ ਅਤੇ ਆਪਣੀ ਸੋਚ ਨੂੰ ਪੁਨਰ ਆਕਾਰ ਦੇਣ ਦੀ ਆਦਤ ਬਣਾਉਣੀ ਚਾਹੀਦੀ ਹੈ। ਇਸ ਪ੍ਰਕਿਰਿਆ ਦੀ ਸ਼ੁਰੂਆਤ ਉਹਨਾਂ ਬੀਤੇ ਹੋਏ ਤਜਰਬਿਆਂ ਨੂੰ ਸਮਝਣ ਨਾਲ ਹੁੰਦੀ ਹੈ ਜੋ ਸਾਨੂੰ ਸਭ ਤੋਂ ਵੱਧ ਚੁਭਦੇ ਹਨ, ਜਿਵੇਂ ਕਿ ਨਿੱਜੀ ਰਿਸ਼ਤਿਆਂ ਵਿੱਚ ਆਏ ਅਸਫਲਤਾ ਦੇ ਪਲ। ਹਾਲਾਂਕਿ ਇਸ ਦਰਦ ਤੋਂ ਅਸਥਾਈ ਰਾਹਤ ਲੈਣ ਦੀ ਬਜਾਏ ਇਸ ਨੂੰ ਇੱਕ ਨਵੇਂ ਅਤੇ ਸਿਹਤਮੰਦ ਦ੍ਰਿਸ਼ਟੀਕੋਣ ਵਿੱਚ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਕੰਮ ਆਪਣੇ ਆਪ ਨਾਲ ਆਮ ਹਾਲਾਤਾਂ ਦੀ ਜਾਂਚ ਪੜਤਾਲ ਕਰਕੇ ਕੀਤਾ ਜਾ ਸਕਦਾ ਹੈ ਕਿ ਇਹ ਤਜਰਬਾ ਸਾਨੂੰ ਕੁਝ ਸਿਖਾਉਣ ਵਾਲਾ ਸੀ। ਕੀ ਇਸ ਤਜਰਬੇ ਨੇ ਸਾਡੇ ਨਿੱਜੀ ਵਿਕਾਸ ਵਿੱਚ ਕੋਈ ਯੋਗਦਾਨ ਪਾਇਆ? ਜਦੋਂ ਵਿਅਕਤੀ ਇਸ ਪ੍ਰਕਿਰਿਆ ਵਿੱਚ ਸ਼ਾਮਲ ਹੁੰਦੇ ਹਨ, ਤਾਂ ਉਹ ਆਪਣੇ ਤਰੀਕੇ ਨੂੰ ਬਦਲਣਾ ਸ਼ੁਰੂ ਕਰ ਸਕਦੇ ਹਨ ਅਤੇ ਆਪਣੇ ਤਕਲੀਫ ਦੇ ਤਜਰਬਿਆਂ ਨੂੰ ਵੀ ਉੱਨਤੀ ਅਤੇ ਆਤਮ ਸੁਧਾਰ ਦੀ ਮੌਕਾ ਵਜੋਂ ਵੇਖ ਸਕਦੇ ਹਨ। ਨੈਗੇਟਿਵ ਤਜਰਬਿਆਂ ਦੀ ਬਜਾਏ ਵਿਅਕਤੀਆਂ ਨੂੰ ਉਹਨਾਂ ਦੇ ਪੋਜ਼ੀਟਿਵ ਪੱਖਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਜੋ ਉਹਨਾਂ ਨੂੰ ਅੱਗੇ ਵਧਣ ਵਿੱਚ ਮਦਦ ਕਰ ਸਕਦੇ ਹਨ। ਸੋਚ ਵਿੱਚ ਇਹ ਬਦਲਾਅ ਹਮੇਸ਼ਾ ਇੱਕ ਆਸ਼ਾਵਾਦੀ ਅਤੇ ਲਚਕੀਲੇ ਜੀਵਨ ਦ੍ਰਿਸ਼ਟੀਕੋਣ ਨੂੰ ਜਨਮ ਦੇ ਸਕਦਾ ਹੈ। ਇਹ ਗੱਲ ਆਲਮੀ ਤਰੀਕੇ ਨਾਲ ਸਵੀਕਾਰ ਕੀਤੀ ਜਾਂਦੀ ਹੈ ਕਿ ਹਰ ਵਿਅਕਤੀ ਨੇ ਆਪਣੇ ਜੀਵਨ ਵਿੱਚ ਅਜਿਹੇ ਤਜਰਬੇ ਕੀਤੇ ਹਨ ਜਿਨ੍ਹਾਂ ਨੇ ਉਹਨਾਂ ਨੂੰ ਭਾਵਨਾਤਮਕ ਜਾਂ ਸਰੀਰਕ ਤੌਰ ਤੇ ਦੁਖੀ ਕੀਤਾ ਹੈ। ਇਨਸਾਨੀ ਦਿਮਾਗ ਵਿੱਚ ਖੁਸ਼ੀ ਦੇ ਮੋਮੈਂਟਸ ਦੇ ਮੁਕਾਬਲੇ ਦੁੱਖ ਭਰੇ ਪਲ ਵਧੇਰੇ ਯਾਦ ਰਹਿੰਦੇ ਹਨ, ਜਿਸ ਕਾਰਨ ਕਈ ਵਿਅਕਤੀ ਉਦਾਸ ਅਤੇ ਅਣਮਾਫੀ ਦੇ ਰੁਝਾਨ ਵਾਲੇ ਹੋ ਜਾਂਦੇ ਹਨ। ਜੀਵਨ ਦੇ ਪੋਜ਼ਿਟਿਵ ਪੱਖਾਂ ਨੂੰ ਦੇਖਣ ਅਤੇ ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਅੱਜ ਦੀ ਸਮੱਸਿਆ ਬਣਦੀ ਜਾ ਰਹੀ ਹੈ। ਇਸ ਲਈ ਆਪਣੇ ਆਪ ਨੂੰ ਦਿਖ ਰਹੀ ਕਿਸੇ ਵੀ ਸਥਿਤੀ ਨੂੰ ਸਮਝਣ ਅਤੇ ਹੱਲ ਕਰਨ ਲਈ ਕੁਝ ਜ਼ਰੂਰੀ ਪ੍ਰਸ਼ਨਾਂ ਪੁੱਛਣੇ ਲਾਭਕਾਰੀ ਸਾਬਤ ਹੋ ਸਕਦੇ ਹਨ। ਇਹ ਪ੍ਰਸ਼ਨ ਵਿਅਕਤੀਗਤ ਵਿਕਾਸ ਅਤੇ ਲਚਕਤਾ ਨੂੰ ਵਧਾਉਣ ਲਈ ਤਿਆਰ ਕੀਤੇ ਗਏ ਹਨ, ਤਾਂ ਜੋ ਅਸੀਂ ਹਮੇਸ਼ਾ ਨਵੇਂ ਮੌਕਿਆਂ ਦੀ ਪਛਾਣ ਕਰ ਸਕੀਏ। ਜੀਵਨ ਦੀਆਂ ਰੁਕਾਵਟਾਂ ਨੂੰ ਸ਼ਾਲੀਨਤਾ ਨਾਲ ਸੰਭਾਲਣ ਲਈ ਸਾਡੇ ਕੋਲ ਢੰਗਸਾਰ ਟੂਲ ਹੋਣੇ ਚਾਹੀਦੇ ਹਨ, ਜੋ ਸਾਨੂੰ ਇੱਕ ਸਿਹਤਮੰਦ ਮਨੋਵਿਗਿਆਨਿਕ ਦ੍ਰਿਸ਼ਟੀਕੋਣ ਵਿਕਸਿਤ ਕਰਨ ਵਿੱਚ ਮਦਦ ਕਰਦੇ ਹਨ। ਸਿਰਫ ਇੱਕ ਮਿੰਟ ਲਈ ਵੀ ਅੰਤਰਦ੍ਰਿਸ਼ਟੀ ਕਰਨ ਨਾਲ ਕੋਈ ਵੀ ਵਿਅਕਤੀ ਆਪਣੇ ਸੋਚਣ ਦੇ ਢੰਗ ਨੂੰ ਬਦਲ ਸਕਦਾ ਹੈ ਅਤੇ ਆਪਣੀ ਆਤਮ ਸੁਧਾਰ ਯਾਤਰਾ ਵੱਲ ਇੱਕ ਨਵੇਂ ਉਤਸ਼ਾਹ ਨਾਲ ਵਧ ਸਕਦਾ ਹੈ। ਲੇਖਕ ਦੀ ਰਿਸਰਚ ਇਹ ਦਰਸਾਉਂਦੀ ਹੈ ਕਿ ਆਤਮ ਵਿਕਾਸ ਨੂੰ ਆਮ ਤੌਰ ਤੇ ਨੈਗੇਟਿਵ ਨਜ਼ਰੀਏ ਨਾਲ ਵੇਖਿਆ ਜਾਂਦਾ ਹੈ, ਪਰ ਹਕੀਕਤ ਵਿੱਚ ਇਹ ਇੱਕ ਲਾਭਕਾਰੀ ਅਤੇ ਸੁਗਮ ਪ੍ਰਕਿਰਿਆ ਹੋ ਸਕਦੀ ਹੈ। ਕੁਝ ਛੋਟੇ-ਛੋਟੇ ਜੀਵਨ ਸੁਧਾਰ ਨੂੰ ਅਪਣਾਉਣ ਨਾਲ ਵਿਅਕਤੀ ਆਪਣੇ ਜੀਵਨ ਨੂੰ ਹੋਰ ਵਧੀਆ ਅਤੇ ਸਿਹਤਮੰਦ ਬਣਾ ਸਕਦਾ ਹੈ। ਇਹ ਤਰੀਕੇ ਵਿਅਕਤੀਆਂ ਦੀ ਸੰਭਾਵਨਾ ਨੂੰ ਵਧਾਉਣ, ਸੰਬੰਧਾਂ ਨੂੰ ਮਜ਼ਬੂਤ ਬਣਾਉਣ ਅਤੇ ਆਤਮ ਭਾਵਨਾ ਨੂੰ ਉੱਚਾ ਚੁੱਕਣ ਵਿੱਚ ਮਦਦ ਕਰਦੇ ਹਨ। ਵਲਨਰੇਬਿਲਟੀ ਦੀ ਪ੍ਰੈਕਟਿਸ ਕਰਕੇ ਵਿਅਕਤੀ ਗੂੜ੍ਹੇ ਅਤੇ ਮਾਨਵਤਾਵਾਦੀ ਰਿਸ਼ਤੇ ਬਣਾਉਣ ਵਿੱਚ ਵਧੇਰੇ ਕੁਸ਼ਲ ਹੋ ਸਕਦੇ ਹਨ। ਸਿਰਫ ਇੱਕ ਮਿੰਟ ਦੀ ਫੋਕਸ ਕੀਤੀ ਕੋਸ਼ਿਸ਼ ਵੀ ਕਿਸੇ ਦੀ ਸੋਚ ਨੂੰ ਬਦਲ ਸਕਦੀ ਹੈ ਅਤੇ ਜੀਵਨ ਦੀ ਸਮੱਸਿਆਵਾਂ ਦੀ ਹੱਲ ਖੋਜ ਦੀ ਯੋਗਤਾ ਵਿੱਚ ਸੁਧਾਰ ਕਰ ਸਕਦੀ ਹੈ। ਅੰਤ ਵਿੱਚ ਲੇਖਕ ਇਹ ਦਰਸਾਉਂਦਾ ਹੈ ਕਿ ਆਤਮ ਵਿਕਾਸ ਬਾਰੇ ਕੁਝ ਆਮ ਗਲਤਫਹਿਮੀਆਂ ਹੁੰਦੀਆਂ ਹਨ, ਜੋ ਕਿ ਹਕੀਕਤ ਵਿੱਚ ਵਿਅਕਤੀਗਤ ਉੱਨਤੀ ਵੱਲ ਇੱਕ ਨਵੇਂ ਅਤੇ ਪ੍ਰਭਾਵਸ਼ਾਲੀ ਰਾਹ ਨੂੰ ਉਘਾੜਦੀਆਂ ਹਨ। ਜੇਕਰ ਅਸੀਂ ਨਵੇਂ ਜੀਵਨ ਯੋਗ ਨੂੰ ਆਪਣੇ ਰੋਜ਼ਾਨਾ ਜੀਵਨ ਵਿੱਚ ਸ਼ਾਮਲ ਕਰ ਲਈਏ, ਤਾਂ ਅਸੀਂ ਨਾ ਸਿਰਫ ਆਪਣੇ ਆਪ ਨੂੰ ਸੁਧਾਰ ਸਕਦੇ ਹਾਂ, ਬਲਕਿ ਹੋਰ ਲੋਕਾਂ ਲਈ ਵੀ ਇੱਕ ਚੰਗਾ ਉਦਾਹਰਣ ਸਥਾਪਿਤ ਕਰ ਸਕਦੇ ਹਾਂ। ਅਕਸਰ ਲੋਕ ਆਤਮ ਸੁਧਾਰ ਨੂੰ ਇੱਕ ਔਖਾ ਅਤੇ ਵਧੇਰੇ ਸਮਾਂ ਲੈਣ ਵਾਲਾ ਕੰਮ ਸਮਝਦੇ ਹਨ, ਜਿਸ ਲਈ ਮਹੀਨਿਆਂ ਜਾਂ ਸਾਲਾਂ ਦੀ ਅਟੂਟ ਸਮਰਪਣ ਦੀ ਲੋੜ ਹੁੰਦੀ ਹੈ। ਇਹ ਦ੍ਰਿਸ਼ਟੀਕੋਣ ਬਹੁਤੀਆਂ ਸੈਲਫ ਹੈਲਪ ਕਿਤਾਬਾਂ ਵੱਲੋਂ ਹੋਰ ਵੀ ਮਜ਼ਬੂਤ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚ ਦੱਸਿਆ ਜਾਂਦਾ ਹੈ ਕਿ ਵਿਅਕਤੀਗਤ ਵਿਕਾਸ ਹਾਸਲ ਕਰਨਾ ਇੱਕ ਵੱਡੀ ਯਾਤਰਾ ਵਾਂਗ ਹੈ। ਹਾਲਾਂਕਿ ਲੇਖਕ ਦੀ ਰਿਸਰਚ ਇਸ ਨੈਗੇਟਿਵ ਸੋਚ ਨੂੰ ਚੁਣੌਤੀ ਦਿੰਦੀ ਹੈ ਅਤੇ ਇੱਕ ਨਵਾਂ ਅਤੇ ਆਸਾਨ ਵਿਕਲਪ ਪੇਸ਼ ਕਰਦੀ ਹੈ। ਉਹਨਾਂ ਦੇ ਅਧਿਐਨ ਅਨੁਸਾਰ ਜੀਵਨ ਵਿੱਚ ਆਮ ਚੁਣੌਤੀਆਂ ਨੂੰ ਹੱਲ ਕਰਨ ਲਈ ਕੁਝ ਸਰਲ ਅਤੇ ਆਸਾਨ ਤਰੀਕਿਆਂ ਨੂੰ ਅਪਣਾਇਆ ਜਾ ਸਕਦਾ ਹੈ, ਜਿਨ੍ਹਾਂ ਨੂੰ ਲਾਗੂ ਕਰਨ ਲਈ ਸਿਰਫ 1 ਮਿੰਟ ਜਾਂ ਇਸ ਤੋਂ ਵੀ ਘੱਟ ਸਮਾਂ ਲੱਗਦਾ ਹੈ। ਇਹ ਛੋਟੀਆਂ-ਛੋਟੀਆਂ ਆਦਤਾਂ ਵਿਅਕਤੀਆਂ ਦੀ ਸੰਭਾਵਨਾ ਨੂੰ ਮਹੱਤਵਪੂਰਨ ਤਰੀਕੇ ਨਾਲ ਵਧਾ ਸਕਦੀਆਂ ਹਨ। ਦੁੱਖ ਦੀ ਗੱਲ ਇਹ ਹੈ ਕਿ ਇਹ ਅਸਧਾਰਨ ਵਿਚਾਰਧਾਰਾ ਅਕਸਰ ਵਿਅਕਤੀਆਂ ਨੂੰ ਆਤਮ ਸੁਧਾਰ ਦੀ ਯਾਤਰਾ ਸ਼ੁਰੂ ਕਰਨ ਤੋਂ ਰੋਕ ਲੈਂਦੀ ਹੈ। ਨਤੀਜੇ ਵਜੋਂ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਅਣਸਿਹਤਮੰਦ ਅਤੇ ਬੇਲੋੜੀਆਂ ਸਥਿਤੀਆਂ ਵਿੱਚ ਫਸਿਆ ਹੋਇਆ ਮਹਿਸੂਸ ਕਰਦੇ ਹਨ। ਉਹ ਇਹ ਮੰਨਦੇ ਹਨ ਕਿ ਉਹਨਾਂ ਦੇ ਜੀਵਨ ਵਿੱਚ ਬਿਹਤਰਤਾ ਲਿਆਉਣ ਲਈ ਜੋਸ਼ੀਲੀ ਕੋਸ਼ਿਸ਼ ਕਰਨੀ ਸੰਭਵ ਨਹੀਂ ਹੈ, ਪਰ ਹਕੀਕਤ ਇਹ ਹੈ ਕਿ ਆਤਮ ਸੁਧਾਰ ਲਾਜ਼ਮੀ ਤੌਰ ਤੇ ਇੱਕ ਔਖੀ ਅਤੇ ਲੰਬੀ ਯਾਤਰਾ ਨਹੀਂ ਹੋਣੀ ਚਾਹੀਦੀ। ਸਿਰਫ ਕੁਝ ਛੋਟੀਆਂ ਪਰ ਪ੍ਰਭਾਵਸ਼ਾਲੀ ਤਕਨੀਕਾਂ ਨੂੰ ਅਪਣਾਉਣ ਨਾਲ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਵਧੀਆ ਤਬਦੀਲੀਆਂ ਲਿਆ ਸਕਦੇ ਹਨ। ਤਾਂ ਦੋਸਤੋ, ਸੀ ਅੱਜ ਦੀ BOOK SUMMARY ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਅਸੀਂ ਅਗਲੀ ਸਮਰੀ ਵਿੱਚ ਤੁਹਾਡੇ ਨਾਲ ਦੁਬਾਰਾ ਮਿਲਦੇ ਹਾਂ। ਧੰਨਵਾਦ, ਤੁਸੀਂ ਇਹ ਸਮਰੀ ਅਖੀਰ ਤੱਕ ਸੁਣੀ।